ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਈਏ ਕਾਜੂ ਮਟਰੀ, ਮਸਾਲੇਦਾਰ ਕਾਜੂ ਮਟਰੀ ਕਣਕ ਦੇ ਆਟੇ ਤੋਂ ਆਪਾਂ ਨੇ ਬਣਾਈ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਕਾਜੂ ਮਟਰੀ ਬਣਾਉਣ ਦੇ ਲਈ ਪਰਾਤ ਦੇ ਵਿੱਚ ਇੱਕ ਕਟੋਰੀ ਕਣਕਦਾਆਟਾ ਲੈ ਲਿਆ। ਮੈਂ ਆਟਾ ਪਹਿਲਾਂ ਤੋਂ ਹੀ ਛਾਣ ਲਿਆ ਸੀ, ਤੁਸੀਂ ਵੀ ਆਟਾ ਛਾਣ ਲੈਣਾ ਜ਼ਰੂਰ। ਤੇ ਫਿਰ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾਵਾਂਗੇ ਤੇ ਨਾਲ ਹੀ ਆਪਾਂ ਇਸ ਦੇ ਪਾ ਦਾਂਗੇ ਅੱਧਾ ਚਮਚ ਅਜਵਾਇਨ ਤੇ ਨਾਲ ਹੀ ਇਸ ਦੇ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਤੇ ਚਾਰ ਵੱਡੇ ਚਮਚ ਰਿਫਾਈਨਡ ਆਇਲ ਦੇ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਲ ਲਵਾਂਗੇ। ਕਾਜੂ ਮਟਰੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੀ ਹੈ ਜੀ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਲਾਂਗੇ ਤੇ ਆਪਾਂ ਫਿਰ ਹੱਥ ਦੇ ਵਿੱਚ ਇਹਦੀ ਮੁੱਠੀ ਬਣਾ ਕੇ ਦੇਖਾਂਗੇ। ਜੇ ਤਾਂ ਮੁੱਠੀ ਸਹੀ ਬਣ ਗਈ ਤਾਂ ਸਮਝੋ ਕਿ ਆਪਾਂ ਬਿਲਕੁਲ ਸਹੀ ਮਾਤਰਾ ਦੇ ਵਿੱਚ ਸਾਰਾ ਕੁਝ ਲਿਆ ਹੈ। ਵੈਸੇ ਤਾਂ ਮੈਂ ਹਰ ਚੀਜ਼ ਪਰਫੈਕਟ ਤੁਹਾਨੂੰ ਦੱਸੀ ਹੈ। ਜੇ ਮੁੱਠੀ ਨਹੀਂ ਬਣੀ ਤਾਂ ਸਮਝੋ ਤੇਲ ਹੋਰ ਪਏਗਾ। ਮੁੱਠੀ ਦੇਖੋ ਬਿਲਕੁਲ ਸਹੀ ਬਣ ਗਈ ਹੈ ਜੀ, ਇਹਦਾ ਮਤਲਬ ਕਿ ਤੇਲ ਦੀ ਮਾਤਰਾ ਵੀ ਬਿਲਕੁਲ ਸਹੀ ਸੀਗੀ। ਤੇ ਹੁਣ ਆਪਾਂ ਆਟੇ ਦਾ ਸਖਤ ਡੋ ਤਿਆਰ ਕਰਨਾ ਹੈ ਤੇ ਆਪਾਂ ਬਹੁਤ ਜ਼ਿਆਦਾ ਪਾਣੀ ਨਹੀਂ ਪਾਣਾ ਇਹਦਾ ਇਹਦੇ ਵਿੱਚ। ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨਾਂਗੇ। ਆਪਾਂ ਸਖਤ ਆਟਾ ਗੁੰਨਣਾ ਇਹਦਾ, ਨਾਰਮਲ ਨਹੀਂ ਗੁੰਨਣਾ, ਨਾ ਹੀ ਆਪਾਂ ਢਿੱਲਾ ਆਟਾ ਗੁੰਨਣਾ ਇਹਦਾ। ਆਪਾਂ ਇੱਕ ਸਖਤ ਡੋ ਇਹਦਾ ਤਿਆਰ ਕਰਨਾ। ਕਾਜੂ ਮਟਰੀ ਲਈ ਹਮੇਸ਼ਾ ਸਖਤ ਹੀ ਆਟਾ ਗੁੰਨਿਆ ਜਾਂਦਾ ਹੈ, ਤਾਂ ਹੀ ਕਾਜੂ ਮਟਰੀ ਖਸਤਾ ਬਣਦੀ ਹੈ। ਦੇਖੋ ਜੀ, ਬਹੁਤ ਸਖਤ ਆਟਾ ਆਪਾਂ ਗੁੰਨ ਲਿਆ ਤੇ ਇਹਨੂੰ ਹੁਣ ਆਪਾਂ ਡੋਂਗੇ ਦੇ ਵਿੱਚ ਢੱਕ ਕੇ ਅੱਧੇ ਘੰਟੇ ਦੇ ਲਈ ਰੱਖ ਦਾਂਗੇ। ਤੇ ਆਟਾ ਗੁੰਨਣ ਦੇ ਵਾਸਤੇ ਆਪਾਂ ਨੂੰ ਪੌਣਾ ਗਲਾਸ ਪਾਣੀ ਦਾ ਲੱਗਿਆ। ਹੁਣ ਇਸ ਨੂੰ ਆਪਾਂ ਅੱਧੇ ਘੰਟੇ ਦੇ ਲਈ ਰੱਖ ਦਾਂਗੇ। ਤੇ ਅੱਧਾ ਘੰਟਾ ਹੋ ਗਿਆ ਜੀ, ਹੁਣ ਆਪਾਂ ਇਸ ਨੂੰ ਚੈੱਕ ਕਰ ਲੈਂਦੇ ਹਾਂ। ਇਹ ਸੈੱਟ ਹੋ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਸਲੈਬ ਦੇ ਉੱਪਰ ਤੇਲ ਲਾ ਕੇ ਸਲੈਬ ਨੂੰ ਗਰੀਸ ਕਰ ਲਾਂਗੇ। ਆਪਾਂ ਇਸ ਨੂੰ ਚਕਲੇ ਤੇ ਤਾਂ ਨਹੀਂ ਬਣਾ ਰਹੇ ਕਿਉਂਕਿ ਇਹ ਆਟੇ ਦਾ ਪੇੜਾ ਜਿਹੜਾ ਆਪਾਂ ਲੈਣਾ ਉਹ ਵੱਡਾ ਲੈਣਾ ਹੈ ਤੇ ਵੱਡਾ ਪੇੜਾ ਜਿਹੜਾ ਸਲੈਬ ਤੇ ਚੰਗੀ ਤਰ੍ਹਾਂ ਵੇਲਿਆ ਜਾਂਦਾ ਹੈ। ਆਪਾਂ ਇਹਨੂੰ ਦੋ ਹਿੱਸਿਆਂ 'ਚ ਕਰ ਲਾਂਗੇ ਤੇ ਹੁਣ ਆਪਾਂ ਇਹਨੂੰ ਸਲੈਬ ਤੇ ਵੇਲਣਾ ਸ਼ੁਰੂ ਕਰਾਂਗੇ। ਵੇਲਣ ਤੋਂ ਪਹਿਲਾਂ ਆਪਾਂ ਵੇਲਣੇ ਦੇ ਉੱਪਰ ਵੀ ਤੇਲ ਲਾ ਕੇ ਉਸ ਨੂੰ ਗਰੀਸ ਕਰ ਲੈਣਾ ਹੈ। ਜਦੋਂ ਤੱਕ ਆਪਾਂ ਇਸ ਨੂੰ ਵੇਲਦੇ ਹਾਂ ਜੀ, ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਸਬਸਕ੍ਰਾਈਬ ਤੇ ਲਾਈਕ ਕਰ ਦੇਣਾ। ਤੇ ਵੇਲਣੇ ਨੂੰ ਆਪਾਂ ਗਰੀਸ ਕਰ ਲਿਆ, ਹੁਣ ਆਪਾਂ ਇਸ ਨੂੰ ਵੇਲਾਂਗੇ ਰੋਟੀ ਦੀ ਤਰ੍ਹਾਂ। ਆਪਾਂ ਇਸ ਤੇ ਸੁੱਕਾ ਆਟਾ ਬਿਲਕੁਲ ਵੀ ਨਹੀਂ ਲਗਾਉਣਾ। ਜੇ ਜ਼ਰੂਰਤ ਪਏ ਤਾਂ ਤੁਸੀਂ ਤੇਲ ਲਗਾ ਸਕਦੇ ਹੋ, ਵੈਸੇ ਤਾਂ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਆਪਾਂ ਪਹਿਲਾਂ ਹੀ ਆਟੇ ਦੇ ਵਿੱਚ ਵੀ ਤੇਲ ਪਾਇਆ ਹੋਇਆ ਤੇ ਸੈਲਫ ਨੂੰ ਵੀ ਗਰੀਸ ਕੀਤਾ ਹੋਇਆ। ਤੇ ਆਪਾਂ ਬਸ ਇੰਨਾ ਹੀ ਮੋਟਾ ਇਹਨੂੰ ਵੇਲਣਾ, ਆਪਾਂ ਇਹਨੂੰ ਬਹੁਤ ਪਤਲਾ ਨਹੀਂ ਕਰਾਂਗੇ। ਤੇ ਹੁਣ ਆਪਾਂ ਬੋਤਲ ਦਾ ਇੱਕ ਢੱਕਣ ਲੈ ਕੇ ਇਹਨੂੰ ਕਾਜੂ ਦੀ ਸ਼ੇਪ 'ਚ ਆਪਾਂ ਬਣਾਵਾਂਗੇ।
ਪਹਿਲੇ ਪੀਸ ਨੂੰ ਆਪਾਂ ਸਾਈਡ ਤੇ ਕਰ ਦੇਣਾ, ਕਿਉਂਕਿ ਪਹਿਲੇ ਪੀਸ ਦੇ ਵਿੱਚ ਕਿਨਾਰੀ ਹੁੰਦੀ ਹੈ ਤੇ ਸ਼ੇਪ ਸਹੀ ਨਹੀਂ ਆਉਂਦੀ। ਇਹ ਦੂਜਾ ਪੀਸ ਦੇਖੋ, ਬਿਲਕੁਲ ਕਾਜੂ ਦੀ ਤਰ੍ਹਾਂ ਬਣਿਆ। ਆਪਾਂ ਇਸੇ ਤਰ੍ਹਾਂ ਬਣਾਈ ਜਾਣੇ ਸਾਰੇ। ਅੱਧਾ ਢੱਕਣ ਆਪਾਂ ਇਸ ਵੇਲੇ ਹੋਏ ਫੁਲਕੇ ਦੇ ਉੱਪਰ ਰੱਖਣਾ ਤੇ ਫਿਰ ਇਸ ਨੂੰ ਆਪਣੇ ਵੱਲ ਖਿੱਚ ਲੈਣਾ ਤੇ ਬਹੁਤ ਸੋਹਣੀ ਮਟਰੀ ਬਣ ਕੇ ਤਿਆਰ ਹੁੰਦੀ ਹੈ ਜੀ। ਮੈਂ ਤੁਹਾਨੂੰ ਨੇੜਿਓਂ ਵੀ ਦਿਖਾਨੀ ਆ। ਇਹ ਦੇਖੋ, ਇਸ ਤਰ੍ਹਾਂ ਆਪਾਂ ਰੱਖਿਆ, ਦਬਾਇਆ ਤੇ ਇਹਨੂੰ ਆਪਣੇ ਵੱਲ ਖਿੱਚ ਲਿਆ ਤੇ ਬਿਲਕੁਲ ਕਾਜੂ ਦੀ ਸ਼ੇਪ ਦੀ ਮਟਰੀ ਬਣ ਕੇ ਤਿਆਰ ਹੋਏਗੀ ਸਾਡੀ, ਜਿਵੇਂ ਇਹ ਬਾਜ਼ਾਰ 'ਚ ਮਿਲਦੀ ਏ। ਹੁਣ ਜਿਹੜਾ ਇਹ ਬਚਿਆ ਹੋਇਆ ਆਟਾ, ਇਸ ਨੂੰ ਆਪਾਂ ਦੁਬਾਰਾ ਤੋਂ ਪੇੜਾ ਬਣਾ ਕੇ ਬੇਲ ਲਵਾਂਗੇ ਤੇ ਇਸੇ ਤਰ੍ਹਾਂ ਦੀਆਂ ਸਾਰੀਆਂ ਕਾਜੂ ਮਟਰੀਆਂ ਤਿਆਰ ਕਰ ਲਾਂਗੇ। ਤੇ ਇਹਨਾਂ ਨੂੰ ਆਪਾਂ ਬਿਲਕੁਲ ਹਲਕੇ ਗਰਮ ਤੇਲ ਦੇ ਵਿੱਚ ਤਲਣਾ ਲੋ ਫਲੇਮ ਤੇ। ਪਹਿਲਾਂ ਆਪਾਂ ਇੱਕ ਕਾਜੂ ਮਟਰੀ ਪਾ ਕੇ ਦੇਖੀ, ਬਿਲਕੁਲ ਇਹਦੇ 'ਚ ਹਲਕੇ ਹਲਕੇ ਬਬਲਸ ਆ ਰਹੇ। ਬਸ ਇੰਨਾ ਹੀ ਤੇਲ ਗਰਮ ਚਾਹੀਦਾ ਆਪਾਂ ਨੂੰ, ਆਪਾਂ ਬਹੁਤ ਜ਼ਿਆਦਾ ਤੇਲ ਗਰਮ ਨਹੀਂ ਕਰਨਾ। ਤੇ ਹੁਣ ਇਹ ਜਿਹੜੇ ਜਿੰਨੇ ਵੀ ਕਾਜੂ ਮਟਰੀ ਆਪਾਂ ਬਣਾ ਕੇ ਰੱਖੀ ਹੋਈ ਹੈ, ਇਹਦੇ ਵਿੱਚ ਪਾ ਦਾਂਗੇ। ਕੋਈ ਇਹਦੇ 'ਚ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਕਿ ਕਾਜੂ ਮਟਰੀ ਸਾਰੀ ਚਿਪਕੀ ਹੋਈ ਹੈ। ਜਿਵੇਂ ਵੀ ਉਹ ਫਰਾਈ ਹੋਏਗੀ, ਉਹ ਆਪਣੇ ਆਪ ਖੁੱਲਦੀ ਜਾਏਗੀ ਸਾਰੀ। ਤੇ ਲੋ ਫਲੇਮ ਹੀ ਰੱਖਣੀ ਆਪਾਂ ਇਹਦੇ ਤੇ। ਉਨੀ ਦੇਰ ਆਪਾਂ ਇਹਦੇ ਲਈ ਮਸਾਲਾ ਤਿਆਰ ਕਰ ਲੈਂਦੇ ਹਾਂ, ਕਿਉਂਕਿ ਆਪਾਂ ਮਸਾਲੇਦਾਰ ਕਾਜੂ ਮਟਰੀ ਬਣਾ ਰਹੇ ਹਾਂ। ਮੈਂ ਚਾਰ ਸਾਬਤ ਲਾਲ ਮਿਰਚਾਂ ਲੈ ਕੇ ਜਾਰ 'ਚ ਪਾ ਲਈਆਂ ਨੇ ਤੇ ਚਮਚ ਦਾ ਚੌਥਾ ਹਿੱਸਾ ਨਮਕ ਆਪਾਂ ਲੈ ਲਿਆ। ਆਪਾਂ ਕਾਲਾ ਨਮਕ ਲਿਆ ਤੇ ਨਾਲ ਹੀ ਆਪਾਂ ਅੱਧਾ ਚਮਚ ਦੇਗੀ ਮਿਰਚ ਦਾ ਭਰ ਕੇ ਲੈ ਲਿਆ। ਨਮਕ ਆਪਾਂ ਜ਼ਿਆਦਾ ਨਹੀਂ ਪਾਣਾ, ਆਪਾਂ ਆਟੇ ਦੇ ਵਿੱਚ ਵੀ ਪਾਇਆ ਹੋਇਆ। ਤੇ ਇਹਦੇ ਵਿੱਚ ਆਪਾਂ ਫਿਰ ਤੋਂ ਕਾਲੀ ਮਿਰਚ ਤੇ ਚਾਟ ਮਸਾਲਾ ਵੀ ਅੱਧਾ ਅੱਧਾ ਚਮਚ ਪਾ ਦਾਂਗੇ ਤੇ ਥੋੜ੍ਹੀ ਜਿਹੀ ਹੀਂਗ ਪਾ ਦਾਂਗੇ। ਤੇ ਇਹਨਾਂ ਨੂੰ ਆਪਾਂ ਬਹੁਤ ਫਾਈਨ ਪੀਸ ਲੈਣਾ। ਤੁਸੀਂ ਮਿਕਸੀ ਦੇ ਜਾਰ 'ਚ ਵੀ ਪੀਸ ਸਕਦੇ ਹੋ, ਮੈਂ ਛੋਟੇ ਬਲੈਂਡਰ ਦੇ ਵਿੱਚ ਇਹਨੂੰ ਪੀਸ ਰਹੀ ਹਾਂ। ਤੇ ਇੱਧਰ ਹੁਣ ਮਟਰੀਆਂ ਹਲਕੀਆਂ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ, ਆਪਾਂ ਇਹਨਾਂ ਨੂੰ ਪਰਤ ਲਵਾਂਗੇ। ਜਦੋਂ ਇਹ ਹਲਕੀਆਂ ਬਰਾਊਨ ਹੋਣੀਆਂ ਸ਼ੁਰੂ ਹੋ ਜਾਣ, ਆਪਾਂ ਇਹਨਾਂ ਨੂੰ ਪਰਤਾਂਗੇ ਤੇ ਦੋ ਵਾਰੀ ਪਰਤਣ ਤੋਂ ਬਾਅਦ ਆਪਾਂ ਫਲੇਮ ਇਹਦੀ ਮੀਡੀਅਮ ਕਰ ਦੇਣੀ ਹੈ ਤੇ ਫਿਰ ਇਸ ਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਪਕਾਵਾਂਗੇ। ਬਹੁਤ ਸੋਹਣੀਆਂ ਮਟਰੀਆਂ ਆਪਣੀਆਂ ਤਲੀਆਂ ਗਈਆਂ ਨੇ। ਜਿਹੜੀ ਮੈਦੇ ਦੀ ਮਟਰੀ ਹੁੰਦੀ ਹੈ, ਉਹਦਾ ਰੰਗ ਇੰਨਾ ਬਰਾਊਨ ਨਹੀਂ ਹੁੰਦਾ, ਉਹ ਥੋੜ੍ਹੀ ਜਿਹੀ ਚਿੱਟੇਪਨ 'ਚ ਹੁੰਦੀ ਹੈ। ਤੇ ਜਿਹੜੀ ਕਣਕ ਦੀ ਮਟਰੀ ਹੁੰਦੀ ਹੈ, ਇਹ ਡਾਰਕ ਬਰਾਊਨ ਹੁੰਦੀ ਹੈ ਜੀ। ਇਹ ਖਾਣ 'ਚ ਵੀ ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਇਸ ਨੂੰ ਡੋਂਗੇ ਦੇ ਵਿੱਚ ਪਾ ਲਾਂਗੇ ਤੇ ਜਿਹੜਾ ਮਸਾਲਾ ਆਪਾਂ ਪੀਸਿਆ ਹੋਇਆ, ਉਹ ਵੀ ਇਹਦੇ ਵਿੱਚ ਪਾ ਲਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਤੇ ਇਸ ਦੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਕਿ ਕਾਜੂ ਮਟਰੀ ਕਿੰਨੀ ਕੁਰਕੁਰੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਸ ਨੂੰ ਇੱਕ ਕੰਟੇਨਰ ਦੇ ਵਿੱਚ ਕੱਢ ਲਾਂਗੇ। ਆਪਾਂ ਇਹਨੂੰ ਦੋ ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹਾਂ ਕਿਸੇ ਕੰਟੇਨਰ ਦੇ ਵਿੱਚ, ਇਹ ਖਰਾਬ ਨਹੀਂ ਹੁੰਦੀ। ਤੇ ਹੁਣ ਇਹਦੇ ਵਿੱਚ ਜਿਹੜਾ ਮਸਾਲਾ ਆਪਣਾ ਬਾਕੀ ਦਾ ਬਚ ਗਿਆ, ਉਹ ਆਪਾਂ ਕਿਸੇ ਵੀ ਸਬਜ਼ੀ ਦੇ ਵਿੱਚ ਵਰਤ ਸਕਦੇ ਹਾਂ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ।